ਗੋਡਿਆਂ ਤੋਂ ਨੀਚੇ ਪਿੰਜਣੀਆਂ ਔਰ ਪੈਰਾਂ ਦੇ ਵਿੱਚ ਖੂਨ ਦਾ ਸੰਚਾਰ ਘੱਟ ਹੋ ਜਾਣਾ, ਇਸ ਜਗ੍ਹਾ ਤੇ ਸੁੰਨਾਪਣ ਰਹਿਣਾ, ਐਦਾਂ ਲੱਗਣਾ ਵੀ ਕੀੜੀਆਂ ਚੱਲਦੀਆਂ ਨੇ। ਹੁੰਦਾ ਕਿਉਂ ਆ, ਉਹ ਵੀ ਦੱਸਾਂਗੇ। ਅਗਰ ਤੁਸੀਂ ਇਸ ਜਗ੍ਹਾ ਤੇ ਖੂਨ ਦਾ ਸੰਚਾਰ ਤੁਹਾਡੇ ਘਟ ਜਾਏਗਾ, ਵੈਰੀਕੋਜ਼ ਵੇਨਸ ਬਣ ਸਕਦੀਆਂ ਨੇ। ਇਸ ਜਗ੍ਹਾ ਤੇ ਇਦਾਂ ਲੱਗੇਗਾ ਜਿਵੇਂ ਜਲਨ ਹੁੰਦੀ ਹੋਵੇ ਔਰ ਪਿੰਜਣੀਆਂ ਤੇ ਔਰ ਪੈਰਾਂ ਦੇ ਵਿੱਚ ਦਰਦ ਬਹੁਤ ਜ਼ਿਆਦਾ ਰਹੇਗਾ। ਹੁੰਦਾ ਕੀ ਹੈ ਕਾਰਨ? ਬਹੁਤ ਲੋਕ ਤੁਸੀਂ ਦੇਖੇ ਹੋਣੇ ਆ ਇਦਾਂ ਬੈਠੇ ਰਹਿੰਦੇ ਨੇ ਇਸ ਪੋਜੀਸ਼ਨ ਦੇ ਵਿੱਚ, ਲੱਤ ਦੇ ਉੱਪਰ ਲੱਤ ਰੱਖ ਕੇ, ਉਹਨਾਂ ਦੇ ਸਮੱਸਿਆ ਬਹੁਤ ਕਾਮਨਲੀ ਨਿਕਲ ਕੇ ਆਉਂਦੀ ਆ। ਦੂਸਰੇ ਉਹ ਲੋਕ ਜਿਹੜੇ ਪੈਰਾਂ ਦੇ ਭਾਰ ਇਦਾਂ ਬੈਠੇ ਆ, ਗੋਡੇ ਮੋੜ ਕੇ ਇਦਾਂ ਬੈਠ ਜਾਂਦੇ ਨੇ ਇਦਾਂ ਕਰਕੇ, ਉਹਨਾਂ ਦੇ ਵੀ ਇਹ ਸਮੱਸਿਆ ਬਹੁਤ ਜ਼ਿਆਦਾ ਨਿਕਲ ਕੇ ਆਉਂਦੀ ਆ ਜਿਹੜੇ ਲੋਕ ਲੰਬੇ ਸਮੇਂ ਲਈ ਬੈਠਦੇ ਆ। ਸੋ ਅੱਜ ਤੋਂ ਤੁਸੀਂ ਇਦਾਂ ਦਾ ਬੈਠਣ ਦਾ ਜਿਹੜਾ ਪ੍ਰੋਸੀਜਰ ਹੈ ਉਹ ਘੱਟ ਕਰ ਦਿਓ। ਬੈਠ ਸਕਦੇ ਹੋ ਪਰ ਘੱਟ ਕਰ ਦਿਓ। ਹੁਣ ਆਪਾਂ ਗੱਲ ਕਰਨ ਲੱਗੇ ਆ ਇਸ ਜਗ੍ਹਾ ਤੇ ਆਪਾਂ ਖੂਨ ਦਾ ਸੰਚਾਰ ਕਿਵੇਂ ਵਧਾਈਏ ਕਿ ਇਹ ਆਪਣਾ ਜਿਹੜਾ ਸੁੰਨਾਪਣ ਆ ਉਹ ਵੀ ਦੂਰ ਹੋਵੇ, ਪਿੰਜਣੀ ਦੇ ਵਿੱਚ ਦਰਦ ਹੈ ਉਹ ਵੀ ਦੂਰ ਹੋਵੇ। ਸਤਿ ਸ਼੍ਰੀ ਅਕਾਲ ਜੀ, this is Dr.Gursher Singh. ਪਹਿਲੀ ਐਕਸਰਸਾਈਜ਼ ਤੁਸੀਂ ਕੀ ਕਰਨੀ ਆ? ਐਂਕਲ ਟੋ ਪੰਪਸ ਕਰਨੇ ਆ। ਤੁਸੀਂ ਦੇਖੋ ਇਦਾਂ ਤੁਸੀਂ ਪੈ ਜਾਣਾ ਔਰ ਤੁਸੀਂ ਪੈਰ ਅੰਦਰ ਪੈਰ ਬਾਹਰ, ਪੈਰ ਅੰਦਰ ਪੈਰ ਬਾਹਰ 10 ਵਾਰੀ ਕਰਨੇ ਆ। ਇਸ ਦੇ 3 ਸੈੱਟ ਲਾਉਣੇ ਆ। ਦੂਜੀ ਕਸਰਤ ਕੀ ਹੋਏਗੀ? ਤੁਸੀਂ ਇੱਕ ਰੋਲ ਲੈ ਲੈਣਾ, ਦੋਨਾਂ ਪਿੰਜਣੀਆਂ ਦੇ ਥੱਲੇ ਰੱਖ ਦੇਣਾ ਇਸ ਤਰ੍ਹਾਂ ਕਰਕੇ। ਇੱਥੇ ਵੀ ਆਪਾਂ 1, ਫਿਰ 2, ਫਿਰ 3, 10 ਵਾਰੀ ਕਰਨਾ, ਫਿਰ ਆਰਾਮ। ਇਸ ਦੇ ਵੀ ਤੁਸੀਂ 6 ਸੈੱਟ ਲਾਉਣੇ ਆ। ਇਸ ਤੋਂ ਪਹਿਲਾਂ ਵਾਲੀ ਕਸਰਤ ਦੇ ਵੀ 6 ਸੈੱਟ ਲਾਉਣੇ ਆ। ਉਸ ਤੋਂ ਅਗਲੀ ਕਸਰਤ ਹੈ ਜਿਹੜੀ ਹੀਲ ਰੇਜ਼ ਕਰਨ ਲੱਗੇ ਆਪਾਂ। ਇਦਾਂ ਖੜ ਜਾਂਗੇ, ਅੱਡੀਆਂ ਉੱਪਰ ਚੱਕਾਂਗੇ, then relax. 1, 2, ਇਦਾਂ ਤੁਸੀਂ 10 ਵਾਰੀ ਕਰਕੇ ਆਰਾਮ ਕਰਨਾ ਔਰ ਇਸ ਦੇ 6 ਸੈੱਟ ਤੁਸੀਂ ਲਾਉਂਗੇ। ਤਿੰਨੋਂ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰੋ। ਤੁਸੀਂ ਦੇਖੋਗੇ ਤੁਹਾਡੇ ਜੋ ਗੋਡਿਆਂ ਤੋਂ ਹੇਠਾਂ ਲੱਤਾਂ ਸੁੰਨੀਆਂ ਹੋ ਗਈਆਂ ਨੇ, ਉਸ ਦੇ ਵਿੱਚ ਖੂਨ ਦਾ ਸੰਚਾਰ ਬਹੁਤ ਜਲਦੀ ਚੱਲ ਪਏਗਾ ਔਰ ਤੁਹਾਡੇ ਜੋ ਦਰਦ ਹੈ ਉਹ ਵੀ ਘਟ ਜਾਏਗਾ। ਸਤਿ ਸ਼੍ਰੀ ਅਕਾਲ ਜੀ।